ਇੰਨਾ ਵੱਡਾ ਕਾਂਡ ਹੋ ਗਿਆ ਤੇ ਮੈਂ ਕੰਮ ਤੇ ਜਾਣਾ ਸੀ। ਮੈਨੂੰ ਵੀ ਪਤਾ ਉਹ।
ਕੋਈ।
ਮਾਂ ਵੀ ਨਾਲ ਹੀ ਹੈ ਉਹਦੇ ਮੁੰਡਿਆਂ ਦੀ, ਰਾਜ। ਮੇਰਾ ਨਾਂ ਸਾਜਨ ਜੀ।
100 ਰੁਪਏ ਲੈਣਾ, 100 ਰੁਪਏ ਲੈਣਾ ਆਇਆ ਮੁੰਡਾ, 100 ਰੁਪਏ ਲੈਣਾ ਆਇਆ, 100 ਰੁਪਏ ਤੋਂ ਗਿਆ ਮੁੜ ਘਰੋਂ ਆਣ ਕੇ, ਮੁੜ ਕੇ ਘਰ ਦੋ ਭਰਾ ਗਏ, ਮੁੜ ਕੇ ਆਣ ਕੇ ਪੈ ਗਏ ਇੱਥੇ ਆਣ ਕੇ।
ਉੱਥੇ ਕਹਿੰਦੇ ਵੀ ਇਹ ਕਹਿੰਦਾ ਸੁਨਿੰਦਰ ਦੀ।
ਰਾਜਨ ਸੀ। ਇਹ 6:30 6:45 ਦੇ ਵਿੱਚ ਵਿੱਚ ਉਹ ਮੁੜ ਕੇ ਆ ਗਏ ਘਰੋਂ, ਪਹਿਲਾਂ ਤੇ ਹਟਾਤਾ ਸੀਗਾ।
ਅੱਛਾ।
ਤੇ ਫੇਰ ਆ ਗਏ ਘਰੋਂ ਉਹ ਦੋਵੇਂ ਭਰਾ। ਉਹ ਸੱਤੇ ਦੇ ਮੁੰਡੇ ਨਾਲ ਹੀ ਰਾਜਨ ਜਿਹੜਾ ਮਰਿਆ, ਉਹ ਦੋ ਜਣੇ ਸੀਗੇ ਤੇ ਮਾਂ ਉਤਰਾ ਆਈ ਹੈ ਮਗਰ ਦੌੜੀ ਤੇ ਲਾਏ ਉਹਨਾਂ ਨੇ ਰੋਡ।
ਮੇਰਾ ਨਾਮ ਸੁਖਵਿੰਦਰ ਜੀ। ਇੱਥੇ ਗਾਲਾਂ ਗੁਲਾ ਕਰਦੇ, ਇੱਟਾਂ ਰੋੜੇ ਚਲਾਏ। ਇੱਟ ਉਹਦੇ ਮੇਰੇ ਭਰਾ ਦੇ ਜਿਹਦੀ ਦਰਦ ਹੋਈ ਹੈ ਨਾ ਰਾਜਨ ਦੀ, ਉਹਦੇ ਇੱਥੇ ਵੱਜੀ ਸਿਰ ਤੇ।
ਅੱਛਾ।
ਤੇ ਡੈਡੀ ਦੇ ਇੱਥੇ ਸਿਰ ਤੇ ਰੋੜਾ ਵੱਜਾ।
ਅੱਛਾ।
ਡੈਡੀ ਵੀ ਸੀਰੀਅਸ ਆ, ਗੁਰਦਾਸਪੁਰ ਲੈ ਗਏ ਆ। ਜੀ ਰਾਜਨ ਹੀ ਜਿਹਦੀ ਦਰਦ ਹੋ ਗਈ, ਬਲਵਿੰਦਰ ਸਿੰਘ। ਹਾਂ, ਮੇਰੇ 22 ਸਾਲ, ਕੁਵਾਰਾ ਹੀ ਅਜੇ।
ਅੱਛਾ।
ਹਾਂਜੀ, ਕੰਮ ਹੀ ਕਰਦੇ ਆ, ਕਮਰੇ ਕੁਮਰੇ ਢੋਨੇ ਤੋਂ ਕਰਦੇ ਤੇ ਉਹੀ ਗਾਲਾਂ ਗੁਲਾਂ ਕੱਢਦੇ, ਹੋਰ ਤੇ ਨਹੀਂ ਗੱਲ ਹੋਈ। ਰਵੀ ਦੇ ਨਿਆਣਿਆਂ ਨਾਲ, ਭੋਲਾ ਤੇ ਮੋਟਾ। ਰਵੀ ਦੇ ਮੁੰਡੇ ਆ, ਮੋਟੇ ਨਹੀਂ, ਰਾਜ ਦੇ ਮੁੰਡੇ।
ਅੱਛਾ।
ਰਾਜ ਵਿੱਚ ਹੀ ਕਹਿੰਦੇ ਤੂੰ ਨਹੀਂ ਮਰ ਜਾਣਾ, ਪਿੱਟਦੀ ਇੱਥੇ। ਹੋਰ ਗੱਲ ਕੋਈ ਨਹੀਂ, ਇਹੋ ਗੱਲ ਬਸ ਗਾਲਾਂ ਕੱਢਦੇ ਹੀ ਆ ਕੇ ਘਰ।
ਸਾਡੇ ਘਰ ਦੇ ਗਾੜੀ ਆ ਕੇ ਤੇ ਗਾਲਾਂ ਕੱਢਣ ਦਿਆ ਸਵੇਰੇ ਸਵੇਰੇ।
ਅੱਛਾ।
ਹਾਂਜੀ, ਦੋ ਜਣੇ ਆਏ, ਰੋੜੇ ਮਾਰਿਆ।
ਇੱਟ ਮਾਰੀ, ਸਿਰ 'ਚ ਵੱਜੀ।
ਸਿਰ 'ਚ ਵੱਜੀ ਇੱਥੇ ਪਿੱਛੇ।
ਠੀਕ।
ਮਾਂ ਵੀ ਨਾਲ ਹੀ ਹੈ ਉਹਦੇ ਮੁੰਡਿਆਂ ਦੀ, ਰਾਜ।
ਅੱਛਾ।
ਮੇਰਾ ਨਾਂ ਸਾਜਨ ਜੀ। ਇਹ 7 ਕੁ ਵਜੇ ਦੀ ਹੋਈ ਜੀ। ਗੱਲ ਕੋਈ ਨਹੀਂ ਜੀ, ਆ ਕੇ ਇੱਥੇ ਬਸ ਸਾਡੇ ਘਰ ਦੇ ਬੂਹੇ ਖਲੋਤਾ ਗਾੜੀ ਤੇ ਅਸੀਂ ਇਹਨੂੰ ਕਿਹਾ ਵੀ ਪਰੇ ਹਟ ਜਿਓ ਤੇ ਇਹ ਗਾੜੀਓਂ ਪਰੇ ਨਾ ਹਟੇ ਤੇ ਮੇਰਾ ਡੈਡੀ ਕਹਿੰਦਾ ਨਹੀਂ, ਅਸੀਂ ਕਹਿੰਦਾ ਇੱਥੇ ਖਲੋਣਾ ਵਾ, ਆਉਂ ਜਾਉਂ ਫਲਾਂ ਢਿੰਗ। ਮੇਰੇ ਡੈਡੀ ਦੇ ਹੱਥੀਂ ਪੈਣ ਲੱਗਾ ਤੇ ਅਸੀਂ ਫਿਰ ਫੜ ਕੇ ਕੁੱਟਿਆ ਇਹਨੂੰ ਤੇ ਬਾਅਦ ਚ ਰੋੜੇ ਮਾਰਨ ਦਾ ਫਿਰ ਇਹਨਾਂ ਨੇ ਮੇਰਾ ਭਰਾ ਮਾਰਤਾ ਇੱਟ ਮਾਰ ਕੇ। ਇੱਟ ਉਹਦੇ ਇੱਥੇ Back side.
ਇੱਥੇ ਵੱਜੀ ਮਗਰ। ਆਪਾਂ ਡੈਡੀ ਨੂੰ ਲੈ ਗਏ ਆ ਤੇ ਜਦ ਇੱਟ ਵੱਜੀ ਆ ਤੇ ਉਹ ਮਤਲਬ ਡੈੱਡ ਬੋਡੀ ਇੱਥੇ ਸਰਕਾਰੀ ਹਸਪੀਟਲ।
ਜੀ, ਸਾਨੂੰ ਨਾ ਇੱਕ ਸਵੇਰੇ ਕਾਲ ਆਈ ਹੈ ਕਿ ਲੜਾਈ ਝਗੜਾ ਆ, ਦੋ ਆਪਸ 'ਚ ਜਿਹੜੇ ਗੁਆਂਢੀ ਹੈ, ਰਾਜਨ ਮਸੀਹ ਤੇ ਬਲਵਿੰਦਰ ਮਸੀਹ, ਉਹਨਾਂ ਦਾ ਝਗੜਾ ਰੋਹਿਤ ਤੇ ਰਾਹੁਲ ਦੇ ਨਾਲ ਹੋਇਆ ਵਾ। ਦੋਵੇਂ ਆਪਸ 'ਚ ਗੁਆਂਢੀ ਹੈਗੇ ਆ ਤੇ ਇਦਾਂ ਦੇ ਇੱਟਾਂ ਰੋੜੇ ਮਾਰੇ ਮਾਰੇ ਆ, ਜਿਸ ਕਰਕੇ ਜਿਹੜਾ ਰਾਜਨ ਮਸੀਹ ਤੇ ਬਲਵਿੰਦਰ ਮਸੀਹ ਦੇ ਸੱਟਾਂ ਲੱਗਣ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਕਾਨੂੰਨ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਨੇ ਦੱਸਿਆ ਕਿ ਰਾਜਨ ਮਸੀਹ ਦੀ ਮ੍ਰਿਤਕ ਘੋਸ਼ਿਤ ਕੀਤਾ ਗਿਆ ਤੇ ਬਲਵਿੰਦਰ ਮਸੀਹ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪੀਟਲ ਗੁਰਦਾਸਪੁਰ। ਤੇ ਦੋਵਾਂ ਦਾ ਆਪਸ 'ਚ ਵਜ੍ਹਾ ਰੰਜਿਸ਼ ਸੀ ਕਿ ਕੋਈ ਪੈਸੇ ਦਾ ਲੈਣ ਦੇਣ ਹੈਗਾ ਸੀ ਇਹਨਾਂ ਦਾ, ਤੇ 500 ਰੁਪਏ ਦੀ ਕਹਿੰਦੇ ਕਿ ਲੈਣ ਦੇਣ ਹੈਗਾ ਸੀ ਇਹਨਾਂ ਦਾ। ਤੇ ਆਪਾਂ ਮਤਲਬ ਇਹਨਾਂ ਤੇ FIR launch ਕਰਤੀ ਹੈ ਤੇ ਬਾਕੀ ਜਿਹੜਾ ਮ੍ਰਿਤਕ ਹੈ ਉਹਦੀ ਆਪਾਂ ਹੁਣ ਪੋਸਟਮਾਰਟਮ ਕਰਾ ਰਹੇ ਹਾਂ। ਰੋਹਿਤ ਮਸੀਹ ਹੈ, ਰਾਹੁਲ ਮਸੀਹ ਹੈ ਤੇ ਇੱਕ ਇਹਨਾਂ ਦੀ ਮਾਤਾ ਵਾ। ਇਹ 'ਚ ਨਵਾਂ ਜਿਹੜਾ ਕਾਨੂੰਨ ਬਣਿਆ ਜੀ 103 BNS।